ਕਾਸਾ ਜੀ ਅੱਜ ਗਿੱਦੜਵਾਹ ਹਲਕੇ ਦੇ ਵਿੱਚ ਆਏ ਹੋ ਕੀ ਪ੍ਰੋਗਰਾਮ ਸੀਗੇ ਜੀ ਗਿੱਦੜਵਾਹ ਅੱਜ ਗਿੱਦੜਵਾਹ ਹਲਕੇ ਦੇ ਵਿੱਚ ਆਏ ਸੀ ਅਸੀਂ ਇੱਕ ਤਾਂ ਪਿੰਡਾਂ ਦਾ ਧੰਨਵਾਦੀ ਦੌਰਾ ਸੀ ਦੂਜਾ ਅਸੀਂ ਮੰਦੀਪ ਜੀ ਨੂੰ ਇਹ ਸਾਡੇ ਕੈਂਡੀਡੇਟ ਹੈ ਗਿੱਦੜਵਾਹੇ ਤੋਂ ਜਿਬਨੀ ਚੋਣ ਦੇ ਤੇ ਇਹਨਾਂ ਦੀ ਇੰਟਰੋਡਕਸ਼ਨ ਕਰਾਣੀ ਸੀ ਇਹ ਦੋ ਕੰਮ ਅਸੀਂ ਆਏ ਸੀ ਸਵੇਰ ਤੋਂ ਅਸੀਂ ਬਾਵਾ ਸੱਤ ਅੱਠ ਪਿੰਡਾਂ 'ਚ ਜਾਏ ਆਏ ਤੇ ਅਸੀਂ ਆਪਣਾ ਵੀ ਧੰਨਵਾਦੀ ਦੌਰਾ ਕਰ ਲਿਆ ਇਹ ਵੀ ਸਾਡੇ ਨਾਲ ਪਿੰਡਾਂ ਦੇ ਵਿੱਚ ਸੀ ਅਸੀਂ ਗਰੰਟਾ ਵੀ ਦਿੱਤੀਆਂ ਐ ਤੇ ਇਹਨਾਂ ਦੀ ਇੰਟਰੋਡਕਸ਼ਨ ਵੀ ਕਰਵਾਈ ਬਾਪੂ ਜੀ ਵੀ ਸਾਡੇ ਨਾਲ ਸੀਗੇ ਸਵੇਰ ਦੇ ਸਵੇਰ ਤੋਂ ਇਹ ਮਤਲਬ ਅਸੀਂ ਤਿੰਨੇ ਚਾਰੇ ਜਣੇ ਸਾਰੀ ਟੀਮ ਸਾਡੀ ਪਿੰਡ 'ਚ ਹੀ ਵਰਕ ਪਿੰਡਾਂ 'ਚ ਹੀ ਵਰਕ ਕਰਦੀ ਸੀ ਅੱਜ ਇਹ ਦਰਵਾਹ ਹਲਕੇ ਦੇ ਲੋਕਾਂ ਨੇ ਲੋਕਾਂ ਨੂੰ ਮਿਲਿਆ ਕੋਈ ਮੁੱਦੇ ਵੀ ਦੱਸੇ ਹੋਣਗੇ ਜਿੰਨੀ ਛੁੜਾ ਰਹੀ ਹੈ ਜਿੰਨੇ ਜੜੇ ਆ ਰਹੀ ਹੈ ਨਹੀਂ ਕੋਈ ਨਹੀਂ ਮੁੱਦੇ ਤਾਂ ਉਹਨਾਂ ਨੇ ਕਿਹਾ ਬਈ ਜੀ ਬਾਕੀਆਂ ਤੋਂ ਤਾਂ ਸਭ ਦਾ ਮਨ ਉੱਠ ਗਿਆ ਹੈ ਬਈ ਉਹ ਕਹਿੰਦੇ ਬਈ ਤੁਸੀਂ ਜਿਹੜਾ ਕੈਂਡੀਡੇਟ ਦਿੱਤਾ ਹੈ ਬਈ ਇਸ ਤੋਂ ਵਧੀਆ ਕੈਂਡੀਡੇਟ ਕਿਸੇ ਵੀ ਪਾਰਟੀ ਕੋਲ ਨਹੀਂ ਹੈ ਅੱਜ ਸਈ ਇਕੱਲੀ ਜਿਵੇਂ ਪੰਥਕ ਤਰ੍ਹਾਂ ਵੱਲੋਂ ਸੁਭਰਾਜ ਸਿੰਘ ਜੀ ਇੱਥੇ ਪਹਿਲਾਂ ਲਾਣ ਕਰਕੇ ਗਏ ਹੈ ਜਿਹੜੇ ਵਾਲਾ ਵਾਲੇ ਹਾਂਜੀ ਹਾਂਜੀ ਇਹ ਕਿ ਪੰਥਕ ਤੇਰਾ ਇੱਕੋ ਕਿ ਨਹੀਂ ਇੱਥੇ ਲੱਭ ਸਕਦੀ ਆ ਤੁਸੀਂ ਕੋਈ ਨਾ ਦੇਖੋ ਅੱਸੀ ਜੀ ਗੱਲ ਕਰ ਲਾਂਗੇ ਉਹਨਾਂ ਨਾਲ ਵੀ ਕੀ ਗੱਲ ਬਣਦੀ ਹੈ ਕੋਈ ਗੱਲ ਨਹੀਂ ਅਸੀਂ ਗੱਲ ਕਰ ਲਾਂਗੇ ਹਲੇ ਗੱਲਬਾਤ ਨਹੀਂ ਅਸੀਂ ਬੰਦ ਕੀਤੀ ਪਰ ਅਸੀਂ ਆਪਣਾ ਨਾਲ ਦੀ ਨਾਲ ਕੈਂਡੀਡੇਟ ਵੀ ਆਪਣਾ ਸੀ ਉਹ ਪਲਾਨਟ ਕਰਤਾ ਕੀ ਕਹਿਣਾ ਚਾਹੁੰਗੇ ਕਿ ਦਰਵਾਜ਼ੇ ਹਾਲਕੇ ਦੇ ਲੋਕਾਂ ਨੂੰ ਜੰਮੀ ਚੋਣ ਦੇ ਵਿੱਚ ਜਿਹੜੇ ਜਿਵੇਂ ਪਿਛਲੀ ਵਾਰ ਤੁਹਾਨੂੰ ਇਥੋਂ 32000 ਵੋਟ ਕਿਧਰ ਵਾ ਹਲਕੇ ਚ ਪਈ ਸੀ 12000 ਵੋਟ ਤੁਹਾਨੂੰ ਵਾ ਲੈਟ ਸੀਗੀ ਕੀ ਲੱਗਦਾ ਕਿ ਪੰਚਤਕ ਵੋਟ ਖੜੀ ਉਸੇ ਤਰੀਕੇ ਨਾਲ ਬਿਲਕੁਲ ਜੀ ਅਸੀਂ ਪਿੰਡਾਂ ਚ ਗਏ ਆ ਕੱਠ ਤਾਂ ਵੱਧ ਹੋ ਗਿਆ ਪਹਿਲਾਂ ਨਾਲੋਂ ਕਿਉਂਕਿ ਗੱਲ ਇਹ ਹੈ ਜੀ ਮੈਂ ਅਪਰੋਕਸੀਮੇਟਲੀ ਅੱਧੇ ਤੋਂ ਵੱਧ ਹਲਕਾ ਕੱਢਤਾ ਤੇ ਗਰੰਟਾਂ ਵੀ ਦੇਈ ਜਾਂਦਾ ਹੈ ਜਿਹੜੇ ਪਿੰਡ ਜਨ ਹੈ ਗਰੰਟ ਵੀ ਧੰਨਵਾਦ ਵੀ ਗਿੱਦੜਵਾਹੇ ਹਲਕੇ ਵਿੱਚ ਵੀ ਗਿੱਦੜਵਾਹੇ ਦੇ 15 ਕਿ ਪਿੰਡ ਰਹਿ ਗਏ ਹੁਣ ਇਹ ਮੈਨੂੰ ਲੱਗਦਾ ਬਾਕੀ ਮੈਂ ਸਾਰੇ ਪਿੰਡ ਕੱਢ ਤੇ 7-8 ਪਿੰਡ ਕੱਲ ਨੂੰ ਕੱਢ ਦੂੰਗਾ ਫਿਰ 2 ਦਿਨਾਂ ਬਾਅਦ ਇੱਕ ਦਿਨ ਹੋਰ ਰੱਖ ਕੇ 7-8 ਹੋਰ ਕੱਢ ਦੂਗਾ ਮੈਂ ਟੋਟਲ ਏਰੀਆ ਗਿੱਧੜਵਾ ਦੇ A ਤੋਂ Z ਸਾਰੇ ਪਿੰਡ ਕੱਢ ਦੇਣੇ ਆ ਕਿਤੇ ਕਿਤੇ ਵਾ ਸੀਟ ਹੋਟ ਸੀਟ ਮੰਨੀ ਜਾਂਦੀ ਹੈ ਜੀ ਵੱਡੇ ਵੱਡੇ ਜਿਵੇਂ ਰਾਜਾ ਬਣ ਗਏ ਹਾਂ ਹਾਂ ਜੀ ਸੁਖੀਰ ਬਾਦਾ ਜੀ ਦੀ ਪ੍ਰਧਾਨ ਹੈ ਸਾਡੇ ਪਿੰਡ ਢਲੋਂ ਜੀ ਇੱਥੇ ਆ ਚੁੱਕੇ ਆ ਲੱਗਦਾ ਵੀ ਪੰਥਕ ਵੋਟ ਆ ਜਿਹੜੀ ਜਿਵੇਂ ਐਮਪੀ ਵੇਲੇ ਸੀਗਾ ਜਾਂ ਮੁਕਾਬਲਾ ਦੇ ਪਾਉਗੀ ਬਿਲਕੁਲ ਜੀ ਬਿਲਕੁਲ ਮੁਕਾਬਲਾ ਕੀ ਜਿੱਤੂਆ ਮੁਕਾਬਲੇ ਵਾਲੀ ਕਿਹੜੀ ਗੱਲ ਹੈ ਦੀਪ ਸਿੱਧੂ ਦਾ ਬ੍ਰਦਰ ਹੈ ਕੌਮ ਨੂੰ ਜਗਾਉਣ ਵਾਲਾ ਜਿਹੜਾ ਜਿਹਨੇ ਜਾਗ ਲਾਇਆ ਹੈ ਕੌਮ ਨੂੰ ਜਗਾਇਆ ਹੈ ਦੀਪ ਸਿੱਧੂ ਨੇ ਉਹਨਾਂ ਦਾ ਬ੍ਰਦਰ ਹੈ ਇਹ ਜਿੱਤਣਗੇ ਜੀ ਇਹ